ਕੁੱਟਮਾਰ ਦੀਆਂ ਇਹ ਤਸਵੀਰਾਂ ਬੰਗਲੌਰ ਦੀਆਂ ਨੇ, ਜਿੱਥੇ ਇੱਕ ਸਿੱਖ ਪਰਿਵਾਰ ਨੂੰ ਕੁਝ ਲੋਕ ਨਿਸ਼ਾਨਾ ਬਣਾ ਰਹੇ ਨੇ। ਤਸਵੀਰ 'ਚ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਕੁਝ ਲੋਕ ਫੌਜ 'ਚੋਂ ਸੇਵਾ ਮੁਕਤ ਹੋਏ ਕਰਨਲ ਆਰ ਐਸ ਉੱਪਲ ਦੇ ਘਰ ਦੇ ਬਾਹਰ ਰੌਲਾ ਪਾਉਂਦੇ ਨੇ, ਜਿਸ ਤੋਂ ਬਾਅਦ ਕਰਨਲ ਦਾ ਇੱਕ ਬੇਟਾ ਘਰ ਤੋਂ ਬਾਹਰ ਨਿਕਲਦਾ ਹੈ ਤੇ ਰੌਲਾ ਪਾਉਣ ਵਾਲੇ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਇਸ ਤੋਂ ਪਹਿਲਾਂ ਕਿ ਕੋਈ ਗੱਲ ਸਮਝ ਆਉਂਦੀ, ਮੁਲਜ਼ਮਾਂ ਨੇ ਕੇਸਾਂ ਤੋਂ ਫੜ ਨੌਜਵਾਨ ਦੀ ਕੁੱਟਮਾਰ ਸ਼ੁਰੂ ਕਰ ਦਿੱਤੀ। ਘਰ ਦੀ ਇੱਕ ਔਰਤ ਨੇ ਮੁਲਜ਼ਮਾਂ ਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਆਰ ਐਸ ਉੱਪਲ ਦੇ ਦੋਵੇਂ ਬੇਟੇ ਹਰਮੀਤ ਅਤੇ ਹਰਪ੍ਰੀਤ ਉੱਪਲ ਜ਼ਖਮੀ ਵੀ ਹੋ ਗਏ। ਹਰਮੀਤ ਉੱਪਲ ਦੇ ਸਰੀਰ ਦੀਆਂ ਹੱਡੀਆਂ ਤੱਕ ਮੁਲਜ਼ਮਾਂ ਨੇ ਤੋੜ ਦਿੱਤੀਆਂ। ਉਸ ਦੇ ਮੂੰਹ 'ਚ ਛੇ ਪਲੇਟਾਂ ਲਗਾਈਆਂ ਗਈਆਂ ਹਨ। ਪੀੜਤ ਪਰਿਵਾਰ ਦੇ ਹਰਮੀਤ ਉੱਪਲ ਦਾ ਇਲਜ਼ਾਮ ਹੈ ਕਿ ਮੁਲਜ਼ਮਾਂ ਨੇ ਉਹਨਾਂ ਦੀ ਜ਼ਮੀਨ ਹੜੱਪਣ ਦੀ ਕੋਸ਼ਿਸ਼ ਕੀਤੀ ਹੈ ਤੇ ਇਸ ਕਾਰਨ ਮੁਲਜ਼ਮਾਂ ਨੇ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋਣ ਤੋਂ ਬਾਅਦ ਪੁਲਿਸ ਨੇ ਮਾਮਲਾ ਜ਼ਰੂਰ ਦਰਜ ਕੀਤਾ, ਪਰ ਢੁਕਵੀਂ ਕਾਰਵਾਈ ਨਾ ਹੋਣ ਕਾਰਨ ਪੀੜਤ ਪਰਿਵਾਰ ਨੇ ਇਹ ਮਾਮਲਾ ਐਸਜੀਪੀਸੀ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਸਾਹਮਣੇ ਚੁੱਕਿਆ, ਜਿਸ ਤੋਂ ਬਾਅਦ ਬਡੂੰਗਰ ਨੇ ਕਰਨਾਟਕ ਦੇ ਮੁੱਖ ਮੰਤਰੀ ਸ਼੍ਰੀ ਕੇ ਸਿੱਧਾਰਮੀਆ ਨੂੰ ਪੱਤਰ ਲਿਖ ਕੇ ਉਹਨਾਂ ਲੋਕਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। Bureau report, Daily Post Punjabi.
ਮੇਰੇ ਇਕਨੋਮਿਕਸ 'ਚ ਪਾਸਿੰਗ ਮਾਰਕਸ ਸੀ ਅਤੇ ਓਵਰਆਲ ਪਰਸੈਂਟੇਜ ਫਿਫਟੀ ਫਾਈਵ percent ਸੀ। ਜ਼ਿਆਦਾ ਪਰਸੈਂਟੇਜ ਲੋ ਹੋਣ ਕਰਕੇ ਕਿਸੇ ਵੀ ਕਾਉਂਸਲਰ ਨੇ ਮੇਰੀ ਫਾਈਲ ਨਹੀਂ ਫੜੀ। ਇੱਕ ਕਾਉਂਸਲਰ ਤੋਂ ਮੈਂ ਫਾਈਲ ਲਵਾਈ, ਦੋ ਰਿਫਿਊਜ਼ਲਸ ਆ ਮੇਰੇ। ਉਸ ਤੋਂ ਬਾਅਦ ਇੱਕ ਦਿਨ ਟੀ ਵੀ 'ਤੇ ਐਡ ਦੇਖ ਕੇ ਮੈਂ ਵਿਨੇ ਹਰੀ ਸਰ ਕੋਲ ਆਇਆ। ਇਹਨਾਂ ਨੇ ਮੈਨੂੰ ਪ੍ਰੋਪਰਲੀ ਗਾਈਡ ਕੀਤਾ ਅਤੇ ਬਹੁਤ ਬੈਸਟ ਸਰਵਿਸ ਦਿੱਤੀ। ਇਹਨਾਂ ਨੇ ਮੈਨੂੰ ਵੀਜ਼ਾ ਲੱਗਣ ਤੋਂ ਪਹਿਲਾਂ ਕੋਈ ਪੈਸਾ ਨਹੀਂ ਲਿਆ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ। ਅਤੇ ਉਸ ਤੋਂ ਪਹਿਲਾਂ ਮੇਰਾ ਦੋ ਮਹੀਨਿਆਂ ਦੇ ਵਿੱਚ ਵਿੱਚ ਇਹਨਾਂ ਨੇ ਵੀਜ਼ਾ ਲਵਾ ਕੇ ਦਿੱਤਾ ਕੈਨੇਡਾ ਦਾ।
ਮਿਲੋ ਵਿਨੇ ਹਰੀ ਜੀ ਨੂੰ। ਕਾਲ ਤਿਹੱਤਰ ਜ਼ੀਰੋ ਪਚੱਤਰ ਤੀਹ ਅੱਠ ਸੌ ਛਿਆਸੀ, ਤਿਹੱਤਰ ਜ਼ੀਰੋ ਪਚੱਤਰ ਤੀਹ ਅੱਠ ਸੌ ਛਿਆਸੀ।